ਇਹ ਜਿਹੜੇ ਲੋ ਰਿਸਕ ਇਨਵੈਸਟਰਸ ਹੁੰਦੇ ਆ ਨਾ, ਜਿਹੜੇ ਬਹੁਤਾ ਰਿਸਕ ਨਹੀਂ ਲੈ ਸਕਦੇ, ਇਹਨਾਂ ਲਈ R D ਇੱਕ ਵਧੀਆ ਆਪਸ਼ਨ ਬਣ ਕੇ ਸਾਹਮਣੇ ਆਉਂਦਾ ਹੈ। ਹੁਣ R D ਦੇ ਵਿੱਚ ਤੁਹਾਨੂੰ ਕਿੰਨਾ ਇਨਵੈਸਟ ਕਰਨਾ ਚਾਹੀਦਾ ਹੈ, ਕਿੰਨੇ ਟਾਈਮ ਲਈ ਕਰਨਾ ਚਾਹੀਦਾ ਹੈ, ਇਹਨਾਂ ਚੀਜ਼ਾਂ ਦੀ ਕਾਫੀ ਫਲੈਕਸੀਬਿਲਿਟੀ ਮਿਲ ਜਾਂਦੀ ਹੈ ਤੇ ਇੱਕ ਤਰੀਕੇ ਨਾਲ ਜਿਹੜੇ ਰਿਟਰਨਸ ਨੇ ਉਹ ਵੀ ਗਰੰਟਡ ਤੇ ਫਿਕਸਡ ਮਿਲ ਜਾਂਦੇ ਆ। ਹੁਣ ਗਰੰਟਡ ਰਿਟਰਨਸ ਦਾ ਮਤਲਬ ਤਾਂ F D ਨਹੀਂ ਹੁੰਦਾ, ਜਾਂ ਫਿਰ ਇਹ R D ਸਰਕਾਰ ਦੀ ਕੋਈ ਸਪੈਸ਼ਲ ਸਕੀਮ ਹੈ ਜਿਵੇਂ P F, P P F ਵਗੈਰਾ? ਤੇ ਜੇ ਇਹ ਵੀ ਨਹੀਂ ਹੈ, ਫਿਰ R D ਹੈ ਕੀ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਸਾਰੀਆਂ ਚੀਜ਼ਾਂ ਜਾਣਾਂਗੇ। R D ਹੁੰਦੀ ਕੀ ਹੈ, ਇਹਦੇ ਵਿੱਚ ਇਨਵੈਸਟ ਕਿਵੇਂ ਕਰਨਾ ਹੈ, ਕਿੰਨਾ ਇਨਵੈਸਟ ਕਰਨਾ ਹੈ, R D ਤੇ F D ਦੇ ਵਿੱਚ ਫਰਕ ਕੀ ਹੁੰਦਾ ਹੈ, Interest ਕਿੰਨਾ ਮਿਲੇਗਾ, Interest ਕਿਵੇਂ ਮਿਲੇਗਾ, ਇਹ ਸਾਰੀਆਂ ਚੀਜ਼ਾਂ ਅੱਜ ਦੀ ਵੀਡੀਓ 'ਚ ਕਲੀਅਰ ਹੋ ਜਾਣਗੀਆਂ। ਚਲੋ ਸਭ ਤੋਂ ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ ਵੀ R D ਹੁੰਦੀ ਕੀ ਹੈ। R D ਦਾ ਮਤਲਬ ਹੈ recurring deposit. Recurring ਮਤਲਬ ਜਿਹੜੀ ਚੀਜ਼ ਬਾਰ-ਬਾਰ ਹੋਵੇ। ਹੁਣ ਤੁਹਾਨੂੰ S I P ਦਾ ਮਤਲਬ ਤਾਂ ਪਤਾ ਹੋਵੇਗਾ, ਜਿਹਦੇ 'ਚ ਹਰ ਮਹੀਨੇ ਤੁਹਾਡੇ ਅਕਾਊਂਟ 'ਚ ਇੱਕ ਕਿਸ਼ਤ ਦੀ ਤਰ੍ਹਾਂ ਪੈਸਾ ਕੱਟਿਆ ਜਾਂਦਾ ਹੈ। ਸੋ ਇੱਕ ਤਰੀਕੇ ਨਾਲ S I P we recurring investment ਹੀ ਹੁੰਦੀ ਹੈ ਤੇ R D ਵੀ ਬਿਲਕੁਲ ਉਦਾਂ ਹੀ ਹੈ, ਜਿਹਦੇ ਨਾਲ ਤੁਹਾਡੇ ਅਕਾਊਂਟ 'ਚੋਂ ਕਿਸ਼ਤਾਂ ਦੀ ਤਰ੍ਹਾਂ ਪੈਸਾ ਕੱਟਿਆ ਜਾਂਦਾ ਹੈ। ਹੁਣ ਇਹ R D ਤੇ S I P ਦੇ ਵਿੱਚ ਫਰਕ ਇੰਨਾ ਹੈਗਾ ਹੈ ਕਿ S I P ਦੇ ਵਿੱਚ ਅਕਾਊਂਟ 'ਚੋਂ ਪੈਸਾ ਕੱਟ ਕੇ ਮਾਰਕੀਟ ਦੇ ਵਿੱਚ ਇਨਵੈਸਟ ਹੋ ਜਾਂਦਾ ਤੇ R D ਦੇ ਵਿੱਚ ਅਕਾਊਂਟ 'ਚੋਂ ਪੈਸਾ ਕੱਟ ਕੇ ਬੈਂਕ ਜਾਂ ਪੋਸਟ ਆਫਿਸ 'ਚ ਇਨਵੈਸਟ ਹੋ ਜਾਂਦਾ। ਇਹ ਜਿਹੜੇ ਬੈਂਕ ਜਾਂ ਪੋਸਟ ਆਫਿਸ ਨੇ, ਫਿਰ ਇਹ ਅੱਗੇ ਉਹ ਪੈਸਾ ਇਨਵੈਸਟ ਕਰ ਦਿੰਦੇ ਆ, ਗਵਰਨਮੈਂਟ ਬੌਂਡਸ ਖਰੀਦਦੇ ਆ ਜਾਂ ਫਿਰ ਤੁਹਾਡੇ ਮੇਰੇ ਵਰਗੇ ਲੋਕਾਂ ਨੂੰ ਲੋਨ ਦੇ ਦਿੰਦੇ ਆ, ਤੇ ਬਦਲੇ 'ਚ ਇਹ ਦੋਨੋਂ ਹੀ ਬੈਂਕ ਤੇ post office R D ਦੇ ਬਦਲੇ ਤੁਹਾਨੂੰ ਫਿਕਸ ਤੇ ਗਰੰਟਡ ਰਿਟਰਨਸ ਦਿੰਦੇ ਆ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ S I P ਦੇ ਵਿੱਚ ਜਿਹੜੇ ਰਿਟਰਨਸ ਹੁੰਦੇ ਆ ਉਹ ਨਾ ਤਾਂ ਗਰੰਟਡ ਹੁੰਦੇ ਆ ਤੇ ਨਾ ਹੀ ਫਿਕਸਡ ਹੁੰਦੇ ਆ, ਪਰ R D ਦੇ ਵਿੱਚ ਫਿਕਸਡ ਵੀ ਹੁੰਦੇ ਆ ਤੇ ਗਰੰਟਡ ਵੀ ਹੁੰਦੇ ਆ। ਤੇ R D ਦੇ ਵਿੱਚ ਪੈਸਾ ਵੀ S I P ਦੀ ਤਰ੍ਹਾਂ ਹੀ ਕੱਟਿਆ ਜਾਂਦਾ, ਹਰ ਮਹੀਨੇ ਤੁਹਾਡੇ ਅਕਾਊਂਟ 'ਚੋਂ ਇੱਕ ਡੇਟ ਫਿਕਸ ਕਰ ਲਈ ਜਾਂਦੀ ਹੈ ਤੇ ਉਸੇ ਡੇਟ ਨੂੰ ਅਕਾਊਂਟ 'ਚੋਂ ਪੈਸਾ ਕੱਟਿਆ ਜਾਂਦਾ। ਹੁਣ ਜਦੋਂ ਗਰੰਟਡ ਰਿਟਰਨਸ ਤੇ ਫਿਕਸਡ ਰਿਟਰਨਸ ਵਾਲੀ ਗੱਲ ਆਉਂਦੀ ਹੈ ਨਾ, ਤਾਂ ਸਾਡੇ ਦਿਮਾਗ 'ਚ ਘੰਟੀ ਵੱਜਦੀ ਹੈ F D ਵਾਲੀ, ਵੀ F D ਤੇ R D ਜੇਕਰ ਦੋਨੇ ਗਰੰਟਡ ਤੇ ਫਿਕਸਡ ਰਿਟਰਨ ਦੇ ਰਹੇ ਆ ਤਾਂ ਫਿਰ ਦੋਨੋਂ ਸੇਮ ਹੀ ਹੋਣਗੇ, ਇਹਨਾਂ 'ਚ ਫਰਕ ਕੀ ਰਹਿ ਗਿਆ? ਬਿਲਕੁਲ ਨਹੀਂ ਆ। F D ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਇੱਕ ਲਮਸਮ ਅਮਾਉਂਟ ਦੇ ਵਿੱਚ ਪੈਸਾ ਇਨਵੈਸਟ ਕਰਦੇ ਹਾਂ, ਜਿਵੇਂ ਪੈਸਾ ਇਕੱਠਾ ਹੋ ਜਾਂਦਾ ਇੱਕ ਲੱਖ, ਦੋ ਲੱਖ, ਤਿੰਨ ਲੱਖ, ਉਹਨੂੰ ਦੋ ਤਿੰਨ ਸਾਲਾਂ ਦੇ ਲਈ as an F D invest ਕਰਤਾ। ਬਟ ਸਾਰੇ ਲੋਕਾਂ ਦੇ ਕੋਲੇ ਨਾ ਇਹ ਲਮਸਮ ਅਮਾਉਂਟ ਨਹੀਂ ਹੁੰਦਾ, ਕਈ ਲੋਕ ਮਹੀਨੇ ਦਾ ਪੰਜ ਦਸ ਹਜ਼ਾਰ ਇਨਵੈਸਟ ਕਰ ਸਕਦੇ ਆ, ਤਾਂ ਉਹਨਾਂ ਲਈ R D ਇੱਕ ਵਧੀਆ ਆਪਸ਼ਨ ਬਣ ਜਾਂਦਾ ਹੈ। ਉਹ ਮਹੀਨੇ ਦਾ ਹਜ਼ਾਰ, ਦੋ ਹਜ਼ਾਰ, ਇਨਫੈਕਟ ਸੌ ਰੁਪਏ ਤੋਂ ਵੀ ਸ਼ੁਰੂ ਕਰ ਸਕਦੇ ਆ। ਤੁਸੀਂ ਹਰ ਮਹੀਨੇ ਇਹ ਅਮਾਉਂਟ ਇਨਵੈਸਟ ਕਰ ਸਕਦੇ ਹੋ ਕਿੰਨੇ ਵੀ ਟਾਈਮ ਦੇ ਲਈ, ਤੇ ਉਸ ਟਾਈਮ ਤੋਂ ਬਾਅਦ ਤੁਹਾਡਾ ਪੈਸਾ ਵਿਆਜ ਦੇ ਸਮੇਤ ਤੁਹਾਨੂੰ ਵਾਪਸ ਮਿਲ ਜਾਂਦਾ ਹੈ। ਹੁਣ ਦੇਖਿਆ ਜਾਵੇ ਤਾਂ R D ਦੇ ਵਿੱਚ ਪੈਸਾ ਇਨਵੈਸਟ S I P ਦੀ ਤਰ੍ਹਾਂ ਹੁੰਦਾ ਤੇ ਜਿਹੜੇ ਰਿਟਰਨ ਨੇ ਉਹ F D ਵਰਗੇ ਮਿਲਦੇ ਨੇ। ਤਾਂ ਇੱਕ ਤਰੀਕੇ ਨਾਲ ਜਿਹੜੀ R D ਹੈ ਨਾ, ਇਹ S I P plus F D ਵਰਗਾ ਹੈ ਨਾ ਇੱਕ ਇੰਸਟਰੂਮੈਂਟ ਸੋਚਿਆ ਜਾ ਸਕਦਾ ਹੈ। ਚਲੋ ਹੁਣ ਇਹ ਤਾਂ ਸਮਝ ਆ ਗਿਆ ਵੀ R D ਚੀਜ਼ ਕੀ ਹੈ ਤੇ ਇਹਦੇ ਵਿੱਚ ਰਿਟਰਨ ਕਿਸ ਤਰੀਕੇ ਨਾਲ ਮਿਲਦੇ ਆ। ਹੁਣ ਇਹ ਦੇਖ ਲੈਂਦੇ ਆ ਵੀ R D ਦੇ ਵਿੱਚ ਇਨਵੈਸਟ ਕਰਨ ਦੀਆਂ ਟਰਮਸ ਐਂਡ ਕੰਡੀਸ਼ਨ ਕੀ ਹੁੰਦੀਆਂ ਨੇ, ਤੇ ਇਸ ਚੀਜ਼ ਦੇ ਲਈ ਆਪਾਂ ਇੰਡੀਆ ਦੇ ਸਭ ਤੋਂ ਵੱਡੇ ਬੈਂਕ S B I the example ਲੈ ਕੇ ਸਮਝਾਂਗੇ। ਮੋਟਾ-ਮੋਟਾ ਸਾਰੇ ਬੈਂਕਾਂ ਦਾ ਜਿਹੜਾ ਪ੍ਰੋਸੈਸ ਹੁੰਦਾ ਉਹ ਸਿਮਿਲਰ ਜਿਹਾ ਹੁੰਦਾ, ਤੇ S B I ਦੇ ਵਿੱਚ R D ਤੁਸੀਂ ਮਿਨੀਮਮ ਸੌ ਰੁਪਏ ਤੋਂ ਸ਼ੁਰੂ ਕਰ ਸਕਦੇ ਹੋ ਤੇ ਇਹਦੇ ਵਿੱਚ ਕੋਈ ਵੀ ਅਪਰ ਲਿਮਿਟ ਨਹੀਂ ਹੈ, ਤੇ ਇਹ R D ਤੁਸੀਂ ਘੱਟੋ ਘੱਟ ਬਾਰਾਂ ਮਹੀਨਿਆਂ ਤੋਂ ਲੈ ਕੇ ਵੱਧ ਤੋਂ ਵੱਧ ਦਸ ਸਾਲ ਤੱਕ ਲਈ ਕਰ ਸਕਦੇ ਹੋ। ਹੁਣ ਦੇਖੋਗੇ ਤਾਂ ਤੁਹਾਨੂੰ ਇੱਕ ਫਰਕ ਇੱਥੇ ਦਿਖ ਗਿਆ F D ਤੇ R D ਦੇ ਵਿਚਕਾਰ। F D ਦੇ ਵਿੱਚ ਜੇਕਰ ਤੁਸੀਂ ਦੇਖੋਗੇ ਤੁਹਾਨੂੰ ਬਾਰਾਂ ਮਹੀਨੇ ਤੋਂ ਘੱਟ ਦੇ ਆਪਸ਼ਨ ਵੀ ਮਿਲ ਜਾਂਦੇ ਆ। ਇਨਫੈਕਟ S B I ਦੇ ਵਿੱਚ ਜੇਕਰ ਤੁਸੀਂ F D ਦੇਖੋਗੇ ਤਾਂ ਸੱਤ ਦਿਨ ਦੀ F D ਵੀ ਕਰਵਾ ਸਕਦੇ ਹੋ।
ਖੈਰ, ਅੱਗੇ ਵਧਦੇ ਹਾਂ। ਹੁਣ R D ਦੇ ਵਿੱਚ ਹਰ ਮਹੀਨੇ ਤੋਂ ਇੱਕ ਫਿਕਸ ਡੇਟ ਨੂੰ ਤੁਹਾਡਾ ਪੈਸਾ ਇਨਵੈਸਟ ਹੁੰਦਾ ਹੈ ਤੇ ਜੇਕਰ ਉਸ ਡੇਟ ਨੂੰ ਤੁਹਾਡੇ ਅਕਾਊਂਟ 'ਚ ਪੈਸਾ ਨਹੀਂ ਹੈ ਜਾਂ ਫਿਰ ਤੁਸੀਂ ਪੈਸਾ ਨਹੀਂ ਰੱਖਦੇ, ਤਾਂ S B I ਤੁਹਾਨੂੰ ਪੈਨਲਟੀ ਲਗਾਏਗਾ। ਹੁਣ ਇੱਥੇ ਜੇਕਰ ਤੁਹਾਡੀ ਜਿਹੜੀ R D ਆ ਉਹ ਪੰਜ ਸਾਲ ਤੋਂ ਘੱਟ ਦੀ ਆ, ਤਾਂ ਤੁਹਾਨੂੰ ਡੇਢ ਪਰਸੈਂਟ ਪੈਨਲਟੀ ਲੱਗੇਗੀ। ਮਤਲਬ ਕਿ ਇੱਕ ਫਿਕਸ ਡੇਟ ਨੂੰ ਜਿਹੜੀ ਤੁਹਾਡੀ R D ਆ ਉਹ ਦਸ ਹਜ਼ਾਰ ਰੁਪਏ ਇਨਵੈਸਟ ਹੁੰਦਾ ਹੈ ਤੇ ਜੇਕਰ ਜਿਸ ਦਿਨ R D ਦੇ ਪੈਸੇ ਕੱਟੇ ਜਾਣੇ ਆ, ਉਸ ਤਰੀਕ ਨੂੰ ਤੁਹਾਡੇ ਅਕਾਊਂਟ 'ਚੋਂ ਦਸ ਹਜ਼ਾਰ ਨਹੀਂ ਆ, ਤਾਂ ਤੁਹਾਨੂੰ ਉਹਦਾ ਡੇਢ ਪਰਸੈਂਟ ਯਾਨੀ ਕਿ ਡੇਢ ਸੌ ਰੁਪਏ ਦੀ ਪੈਨਲਟੀ ਲੱਗੇਗੀ ਤੇ ਤੁਸੀਂ ਜਿੰਨੇ ਮਹੀਨੇ ਨੂੰ ਅੱਗੇ ਲੇਟ ਕਰਦੇ ਜਾਓਗੇ, ਡੇਢ ਸੌ ਡੇਢ ਸੌ ਐਡ ਹੁੰਦਾ ਜਾਏਗਾ। ਇਸੇ ਤਰੀਕੇ ਨਾਲ ਜੇਕਰ ਤੁਹਾਡੀ ਜਿਹੜੀ R D ਉਹ ਪੰਜ ਸਾਲ ਤੋਂ ਵੱਧ ਦੀ ਹੈ, ਤਾਂ ਤੁਹਾਨੂੰ ਦੋ ਪਰਸੈਂਟ ਪੈਨਲਟੀ ਲੱਗੇਗੀ। ਮਤਲਬ ਕਿ ਜੇਕਰ R D ਦਸ ਹਜ਼ਾਰ ਕੱਟੀ ਜਾਣੀ ਹੈ, ਤਾਂ ਉਹਦਾ ਦੋ ਸੌ ਰੁਪਏ ਪੈਨਲਟੀ ਹੋ ਜਾਏਗੀ ਪੇਮੈਂਟ ਮਿਸ ਕਰਨ ਤੇ। ਤੇ ਕਹਾਣੀ ਹਜੇ ਇੱਥੇ ਹੀ ਖਤਮ ਨਹੀਂ ਹੋਈ ਵੀ ਜੇਕਰ ਲਗਾਤਾਰ ਤੁਸੀਂ ਛੇ ਮਹੀਨੇ ਪੇਮੈਂਟ ਮਿਸ ਕਰਦੇ ਹੋ, ਤਾਂ S B I ਤੁਹਾਡਾ R D account automatically close ਕਰ ਦੇਗਾ। ਸਭ ਤੋਂ ਪਹਿਲਾਂ ਤਾਂ ਉਹ ਛੇ ਮਹੀਨੇ ਦੀ ਪੈਨਲਟੀ ਕੱਟੇਗਾ, ਉਸ ਤੋਂ ਬਾਅਦ ਦੇਖੇਗਾ ਵੀ ਤੁਹਾਡਾ ਵਿਆਜ ਕਿੰਨਾ ਬਣਦਾ, ਉਹਦੇ ਚੋਂ ਪੈਨਲਟੀ ਕੱਟ ਕੇ ਬਾਕੀ ਜਿਹੜਾ ਪੈਸਾ ਹੈ ਉਹ ਤੁਹਾਡੇ ਅਕਾਊਂਟ 'ਚ ਵਾਪਸ ਭੇਜ ਦੇਗਾ। ਤਾਂ R D ਕਰਵਾਉਣ ਤੋਂ ਪਹਿਲਾਂ ਇਹਨਾਂ ਗੱਲਾਂ ਥੋੜ੍ਹਾ ਜਿਹਾ ਧਿਆਨ ਰੱਖਿਓ, ਆਪਣਾ ਅਮਾਊਂਟ ਤੇ ਡੇਟ ਉਸੇ ਹਿਸਾਬ ਨਾਲ ਹੀ ਸੈੱਟ ਕਰਿਓ। ਸੋ ਹੁਣ ਗੱਲ ਕਰਦੇ ਹਾਂ ਆਪਾਂ ਉਸੇ ਪੁਆਇੰਟ ਦੀ ਜਿਹਦਾ ਸਾਨੂੰ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਵੀ R D ਦੇ ਵਿੱਚ ਇੰਟਰਸਟ ਕਿੰਨਾ ਮਿਲਦਾ ਹੈ ਤੇ ਕਿਵੇਂ ਮਿਲਦਾ ਹੈ। ਜੀ ਹਾਂ, ਕਿੰਨਾ ਮਿਲਦਾ ਨਾਲੋਂ ਜ਼ਿਆਦਾ ਜ਼ਰੂਰੀ ਹੋ ਜਾਂਦਾ ਵੀ ਮਿਲਦਾ ਕਿਵੇਂ ਹੈ। ਤਾਂ ਦੇਖੋ, ਜੇਕਰ ਤੁਸੀਂ F D ਦੇ ਵਿੱਚ ਇਨਵੈਸਟ ਕਰਦੇ ਹੋ, ਮਤਲਬ ਤੁਸੀਂ ਇੱਕ ਲੱਖ ਰੁਪਏ ਇਨਵੈਸਟ ਕੀਤਾ ਦੋ ਸਾਲਾਂ ਦੀ F D ਦੇ ਲਈ, ਤਾਂ ਉੱਥੇ ਤੁਹਾਨੂੰ ਦੋ ਸਾਲ ਦੀ ਜਿਹੜੀ F D ਦਾ ਉਹਦਾ ਸੱਤ ਪਰਸੈਂਟ ਵਿਆਜ ਮਿਲਦਾ ਹੈ। ਤਾਂ ਇੱਕ ਲੱਖ ਦਾ ਸੱਤ ਪਰਸੈਂਟ ਹੋ ਗਿਆ ਸੱਤ ਹਜ਼ਾਰ, ਦੋ ਸਾਲ ਦਾ ਹੋ ਗਿਆ ਚੌਦਾਂ ਹਜ਼ਾਰ। ਇਹ ਇੰਟਰਸਟ ਦਾ ਆਪਾਂ ਇੱਕ ਸਿੰਪਲ ਜਿਹਾ ਫਾਰਮੂਲਾ ਲੈ ਕੇ ਚੱਲੇ ਹਾਂ। ਐਕਚੁਅਲ ਦੇ ਵਿੱਚ ਇਹ ਇੰਟਰਸਟ ਕੰਪਾਊਂਡ ਹੁੰਦਾ ਹੈ, ਮਤਲਬ ਕਿ S B I ਦੇ ਕੇਸ ਦੇ ਵਿੱਚ ਦੋ ਸਾਲ ਦਾ ਤੁਹਾਨੂੰ ਚੌਦਾਂ ਹਜ਼ਾਰ ਨੌ ਸੌ ਰੁਪਏ ਬਣ ਜਾਂਦਾ ਹੈ। ਹੁਣ ਇਹ ਜਿਹੜੇ ਰਿਟਰਨਸ ਨੇ, ਇਹਦੇ ਤੇ ਤੁਹਾਡਾ ਦਸ ਪਰਸੈਂਟ ਦਾ T D S ਕੱਟੇਗਾ ਤੇ ਬਾਕੀ ਦਾ ਪੈਸਾ ਤੁਹਾਨੂੰ ਮਿਲ ਜਾਏਗਾ। ਮਤਲਬ ਕਿ ਜੇਕਰ ਤੁਸੀਂ ਦੋ ਸਾਲ ਦੀ F D ਤੇ ਚੌਦਾਂ ਕੁ ਹਜ਼ਾਰ ਰੁਪਏ ਦਾ ਇੰਟਰਸਟ ਕਮਾਉਂਦੇ ਹੋ, ਤਾਂ T D S ਵਗੈਰਾ ਕੱਟ ਕੇ ਤੁਹਾਨੂੰ ਬਾਰਾਂ ਹਜ਼ਾਰ ਛੇ ਸੌ ਰੁਪਏ ਬਣ ਜਾਂਦੇ ਆ। ਬਟ R D ਦੇ ਕੇਸ ਦੇ ਵਿੱਚ ਇੱਦਾਂ ਨਹੀਂ ਹੁੰਦਾ, ਉੱਥੇ ਤੁਹਾਨੂੰ ਇੰਟਰਸਟ ਘੱਟ ਮਿਲਦਾ। ਹੁਣ ਉਹ ਇਸ ਲਈ ਕਿਉਂਕਿ F D ਦੇ ਵਿੱਚ ਜਿਹੜਾ ਸਾਡਾ ਇੱਕ ਲੱਖ ਰੁਪਏ ਇਨਵੈਸਟ ਹੋਇਆ ਸੀ ਨਾ, ਉਹ ਪਹਿਲੇ ਦਿਨ ਤੋਂ ਇਨਵੈਸਟ ਹੋਇਆ ਸੀ ਤੇ ਪਹਿਲੇ ਦਿਨ ਤੋਂ ਲੈ ਕੇ ਪੂਰੇ ਦੋ ਸਾਲਾਂ ਤੱਕ ਦਾ ਉਹਦਾ ਵਿਆਜ ਬਣਿਆ ਸੀ। ਹੁਣ R D ਦੇ ਵਿੱਚ ਇਹੀ ਇੱਕ ਲੱਖ ਦੋ ਸਾਲਾਂ ਦੀਆਂ ਕਿਸ਼ਤਾਂ ਦੇ ਥਰੂ ਇਨਵੈਸਟ ਹੁੰਦਾ, ਜਿਹੜਾ ਕਿ ਮਹੀਨੇ ਦਾ ਚਾਰ ਹਜ਼ਾਰ ਇੱਕ ਸੌ ਸਤਾਹਠ ਰੁਪਏ ਬਣਦੇ ਆ। ਹੁਣ ਇਹ ਜਿਹੜਾ ਇੱਕ ਲੱਖ ਹੈ, ਇਹਨੂੰ ਮੈਂ ਸਿੰਪਲ ਜਿਹੇ ਦੋ ਸਾਲਾਂ ਦੇ ਚੌਵੀ ਮਹੀਨਿਆਂ ਨਾਲ ਸਿੱਧੇ ਤਰੀਕੇ ਨਾਲ ਡਿਵਾਈਡ ਕੀਤਾ, ਜਿਹਦੇ ਨਾਲ ਕਰਕੇ ਮੰਥਲੀ ਚਾਰ ਹਜ਼ਾਰ ਇੱਕ ਸੌ ਸਤਾਹਠ ਰੁਪਏ ਬਣਦੇ ਆ। ਤੇ ਇਸ ਕੇਸ ਦੇ ਵਿੱਚ ਤੁਹਾਨੂੰ ਅਪਰੋਕਸੀਮੇਟਲੀ ਛਿਹੱਤਰ ਸੌ ਰੁਪਏ ਮਿਲੇਗਾ, ਜੋ ਕਿ F D ਨਾਲੋਂ ਅੱਧਾ ਹੀ ਰਹਿ ਜਾਂਦਾ ਹੈ। ਤੇ ਇਹਦੇ ਵਿੱਚੋਂ ਹਜੇ ਮੈਂ ਦਸ ਪਰਸੈਂਟ ਦਾ T D S ਨਹੀਂ ਕੱਟਿਆ। ਹੁਣ ਇਹ ਜਿਹੜੀ ਪਚੱਤਰ ਸੌ ਵਾਲੀ ਕੈਲਕੂਲੇਸ਼ਨ ਹੈ ਨਾ, ਇਹ ਮੈਂ bekifaayati ਕਮਿਊਨਿਟੀ ਦਾ ਯੂਜ਼ ਕਰਕੇ ਕੱਢੀ ਆ। ਤੇ ਜੇਕਰ ਤੁਹਾਨੂੰ ਨਹੀਂ ਪਤਾ ਤਾਂ ਮੈਂ ਦੱਸ ਦਿਆਂ, bekifaayati ਕਮਿਊਨਿਟੀ ਤੇ ਇਦਾਂ ਦੇ ਕਾਫੀ ਸਾਰੇ ਕੈਲਕੂਲੇਟਰਸ ਨੇ। ਇੱਥੇ ਮੈਂ S B I R D calculators ਦੇ ਵਿੱਚ ਵੈਲਿਊ ਭਰੀ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਮੈਂ ਇਸ ਕੈਲਕੂਲੇਟਰ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ, ਜੇਕਰ ਤੁਸੀਂ ਚੈੱਕ ਕਰਨਾ ਚਾਹੋ। ਸੋ ਇੱਥੇ ਆਪਾਂ ਇਹ ਵੀ ਦੇਖ ਲਿਆ ਵੀ R D ਦੇ ਵਿੱਚ ਵਿਆਜ ਕਿੰਨਾ ਮਿਲਦਾ ਤੇ ਕਿਵੇਂ ਮਿਲਦਾ। ਸੋ ਦੇਖਿਆ ਜਾਵੇ ਤਾਂ ਆਲਮੋਸਟ ਸਾਰੇ ਬੈਂਕਾਂ ਦੇ F D ਤੇ R D ਦੇ ਜਿਹੜੇ ਇੰਟਰਸਟ ਹੁੰਦੇ ਆ, ਉਹ ਆਲਮੋਸਟ ਸੇਮ ਹੀ ਹੁੰਦੇ ਆ, ਕੋਈ ਬਹੁਤਾ ਫਰਕ ਨਹੀਂ ਹੁੰਦਾ। ਸੋ ਹੁਣ ਤੱਕ ਆਪਾਂ recurring deposit ਨੂੰ ਆਲਮੋਸਟ ਹਰ ਇੱਕ ਪਹਿਲੂ ਤੋਂ ਡਿਸਕਸ ਕਰ ਲਿਆ। ਹੁਣ ਤੁਹਾਨੂੰ ਪਤਾ ਵੀ ਜਿਹੜੀਆਂ ਇਦਾਂ ਦੀ ਇਨਫੋਰਮੇਸ਼ਨ ਹੁੰਦੀਆਂ ਨੇ, ਇਹਨੂੰ ਰਿਸਰਚ ਕਰਕੇ ਫਿਰ ਸਹੀ ਤਰੀਕੇ ਨਾਲ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰਨ ਦੇ ਵਿੱਚ ਨਾ ਕਾਫੀ ਮਿਹਨਤ ਲੱਗਦੀ ਹੈ। ਸੋ ਜੇਕਰ ਤੁਹਾਨੂੰ ਲੱਗਦਾ ਵੀ ਵੀਡੀਓ ਹੈਲਪਫੁਲ ਹੈ, ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ, "This is the best video on R D." ਬਸ ਇੰਨੇ ਕੁ ਨਾਲ ਹੀ ਸਾਡੀ ਮਿਹਨਤ ਸਕਸੈਸਫੁਲ ਹੋ ਜਾਂਦੀ ਹੈ। ਸੋ ਲਾਸਟ ਦੇ ਵਿੱਚ ਤੁਹਾਨੂੰ ਚਾਰ ਇਦਾਂ ਦੇ ਪੁਆਇੰਟ ਦੱਸਦਾ ਜੋ R D ਬਾਰੇ ਤੁਹਾਨੂੰ ਪਹਿਲਾਂ ਨਹੀਂ ਪਤਾ ਹੋਣਗੇ। ਪਹਿਲਾ ਪੁਆਇੰਟ ਤਾਂ ਇਹ ਵੀ ਜ਼ਿਆਦਾਤਰ ਬੈਂਕਾਂ R D ਤੇ ਨਾ ਇੱਕ ਲੌਕ ਇਨ ਪੀਰੀਅਡ ਲਾਉਂਦੀਆਂ ਨੇ, ਜਿਵੇਂ ਕਿ ਇੱਕ ਮਹੀਨੇ ਦਾ ਹੋ ਸਕਦਾ, ਦੋ ਮਹੀਨੇ ਦਾ, ਛੇ ਮਹੀਨੇ ਦਾ, ਜਿਹਦੇ ਵਿੱਚ ਇਹ ਹੁੰਦਾ ਵੀ ਇਸ ਲੌਕ ਇਨ ਪੀਰੀਅਡ ਤੋਂ ਪਹਿਲਾਂ ਜੇਕਰ ਤੁਸੀਂ ਆਪਣਾ ਪੈਸਾ ਕਢਵਾਉਂਦੇ ਹੋ, ਤਾਂ ਤੁਹਾਨੂੰ ਜ਼ੀਰੋ ਵਿਆਜ ਮਿਲੇਗਾ।
ਸੋ ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡਾ ਪੈਸਾ ਅਗਲੇ ਤਿੰਨ ਚਾਰ ਮਹੀਨੇ ਬਾਅਦ ਤੁਹਾਨੂੰ ਚਾਹੀਦਾ ਹੋਏਗਾ, ਤਾਂ ਬੈਂਕ ਦੇ ਵਿੱਚ ਪਹਿਲਾਂ ਲੌਕ ਇਨ ਪੀਰੀਅਡ ਜ਼ਰੂਰ ਚੈੱਕ ਕਰ ਲਿਓ। ਦੂਜਾ ਪੁਆਇੰਟ ਆਉਂਦਾ ਰਿਲੇਟਡ ਟੂ T D S। ਮੈਂ ਵੀਡੀਓ ਦੇ ਵਿੱਚ ਦੋ ਤਿੰਨ ਵਾਰੀ ਗੱਲ ਕੀਤੀ ਹੈ, ਦਸ ਪਰਸੈਂਟ T D S ਕੱਟਿਆ ਜਾਵੇਗਾ। ਬਟ ਜੇਕਰ ਤੁਹਾਡਾ F D ਤੇ R D ਦਾ ਵਿਆਜ ਮਿਲਾ ਕੇ ਸਾਲ ਦਾ ਚਾਲੀ ਹਜ਼ਾਰ ਬਣਦਾ ਹੈ, ਸੀਨੀਅਰ ਸਿਟੀਜ਼ਨ ਦੇ ਕੇਸ ਦੇ ਵਿੱਚ ਇਹ ਲਿਮਿਟ ਪੰਜਾਹ ਹਜ਼ਾਰ ਦੀ ਹੈ, ਫਿਰ ਤੁਹਾਡਾ ਦਸ ਪਰਸੈਂਟ ਦਾ T D S ਨਹੀਂ ਕੱਟਿਆ ਜਾਏਗਾ, ਤੁਹਾਨੂੰ ਪੂਰਾ ਵਿਆਜ ਮਿਲੇਗਾ। ਹਾਂ, ਇਹਦੇ ਵਿੱਚ ਕੁਝ ਬੈਂਕਾਂ ਜਿਵੇਂ ਕਿ H D F C ਵਗੈਰਾ ਕੰਡੀਸ਼ਨ ਲਾ ਦਿੰਦੀਆਂ ਨੇ ਵੀ ਜੇਕਰ ਤੁਹਾਡਾ R D ਦੇ ਨਾਲ ਨਾਲ H D F C ਦੇ ਵਿੱਚ ਸੇਵਿੰਗ ਅਕਾਊਂਟ ਨਹੀਂ ਹੈ, ਫਿਰ ਚਾਹੇ ਤੁਹਾਡਾ ਵਿਆਜ ਦੋ ਹਜ਼ਾਰ ਹੋਵੇ ਚਾਹੇ ਪੰਜਾਹ ਹਜ਼ਾਰ, ਫਿਰ ਤੁਹਾਡਾ ਦਸ ਪਰਸੈਂਟ T D S ਕੱਟਿਆ ਹੀ ਜਾਣਾ ਹੈ। ਤੀਜਾ ਪੁਆਇੰਟ ਹੈ ਵੀ ਜੇਕਰ ਤੁਸੀਂ ਇੱਕ ਵਾਰੀ R D ਸ਼ੁਰੂ ਕਰਦੇ ਹੋ, ਇੱਕ ਵਾਰੀ ਜਿਹੜੀ ਇੰਸਟਾਲਮੈਂਟ ਡਿਸਾਈਡ ਹੋ ਗਈ, ਮਤਲਬ ਕਿ ਫਿਕਸ ਹੋ ਗਈ, ਫਿਰ ਉਸ ਤੋਂ ਬਾਅਦ ਤੁਸੀਂ ਚੇਂਜ ਨਹੀਂ ਕਰ ਸਕਦੇ। ਤੇ ਚੌਥਾ ਪੁਆਇੰਟ ਹੈ ਵੀ ਬਿਨਾਂ ਪੈਨਲਟੀ ਦਿੱਤੇ ਤੁਸੀਂ ਆਪਣੀ R D ਨੂੰ ਬ੍ਰੇਕ ਨਹੀਂ ਕਰ ਸਕਦੇ। ਇਸ ਲਈ ਸੋਚ ਸਮਝ ਕੇ ਡਿਸਾਈਡ ਕਰਿਓ। So that's it for today. Comment ਕਰਨਾ ਨਹੀਂ ਭੁੱਲਣਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.